ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਮੱਸਿਆ ਵਾਲੇ ਦਿਨ ਇਹ ਚੀਜ਼ਾਂ ਆਪਣੇ ਘਰ ਦੇ ਦਰਵਾਜ਼ੇ ਦੇ ਅੱਗੋਂ ਬਾਹਰ ਸੁੱਟ ਦਿਓ, ਸਾਡੀ ਜ਼ਿੰਦਗੀ ਸੌਖੀ ਹੋ ਜਾਵੇਗੀ। ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਬੜੀ ਹੀ ਧਿਆਨ ਦੇ ਨਾਲ ਸੁਣਨਾ ਤੇ ਪੂਰੀ ਸੁਣਨਾ। ਸੰਗਤ ਜੀ, ਜੇਕਰ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰ ਦੇਣਾ, ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦੇਣਾ ਜੀ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਬਹੁਤ ਹੀ ਵਧੀਆ ਸਿੱਖਿਆ ਮਿਲਦੀ ਹੈ, ਜਿਸ ਨੂੰ ਅਸੀਂ ਅਪਣਾ ਕੇ ਆਪਣੀ ਜ਼ਿੰਦਗੀ ਸੌਖੀ ਬਣਾ ਲਵਾਂਗੇ। ਸਾਡੇ ਘਰ ਦੇ ਵਿੱਚ ਬਰਕਤ ਆਵੇਗੀ, ਖੁਸ਼ੀਆਂ ਆਉਣਗੀਆਂ। ਸਾਧ ਸੰਗਤ ਜੀ, ਆਪਣੇ ਘਰ ਦੇ ਵਿੱਚ ਕਈ ਅਜਿਹੀਆਂ ਚੀਜ਼ਾਂ ਹੁੰਦੀਆਂ ਹਨ ਜਿਨ੍ਹਾਂ ਨੂੰ ਅਸੀਂ ਰੱਖ ਲੈਂਦੇ ਹਾਂ, ਜਿਹੜੀਆਂ ਸਾਡੇ ਲਈ ਨੁਕਸਾਨ ਕਰਦੀਆਂ ਹਨ, ਸਾਡਾ ਨੁਕਸਾਨ ਪਹੁੰਚਾਉਂਦੀਆਂ ਹਨ। ਉਹ ਹੁੰਦੀਆਂ ਹਨ ਸਾਡੇ ਮਨ ਅਤੇ ਸਾਡੇ ਦਿਮਾਗ ਦੇ ਵਿੱਚ ਬੈਠੀਆਂ। ਇਸ ਲਈ ਸਾਧ ਸੰਗਤ ਜੀ, ਇੱਕ ਕਹਾਣੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਇਹ ਕਹਾਣੀ ਦੇ ਰਾਹੀਂ ਅਸੀਂ ਸਮਝ ਸਕਾਂਗੇ ਕਿ ਕਿਹੜੀਆਂ ਗੱਲਾਂ ਦਾ ਅਸੀਂ ਖਾਸ ਧਿਆਨ ਰੱਖਣਾ ਹੈ ਅਤੇ ਕਿਹੜੀਆਂ ਚੀਜ਼ਾਂ ਅਸੀਂ ਘਰ ਤੋਂ ਬਾਹਰ ਸੁੱਟਣੀਆਂ ਹਨ। ਸਾਧ ਸੰਗਤ ਜੀ, ਇੱਕ ਵਾਰ ਇੱਕ ਮਨੁੱਖ ਮਹਾਂਪੁਰਖਾਂ ਦੇ ਕੋਲ ਜਾਂਦਾ ਹੈ, ਜੋ ਕਿ ਬੜੀ ਕਮਾਈ ਵਾਲੇ ਸੰਤ ਹੁੰਦੇ ਹਨ। ਉਹਨਾਂ ਦੇ ਕੋਲ ਜਾਂਦਾ ਹੈ ਤੇ ਉਹਨਾਂ ਨੂੰ ਜਾ ਕੇ ਆਪਣਾ ਦੁੱਖ ਦੱਸਦਾ ਹੈ ਕਿ ਸੰਤ ਜੀ, ਮੇਰੇ ਕੋਲ ਬਹੁਤ ਪੈਸਾ ਹੈ, ਬਹੁਤ ਜਾਇਦਾਦ ਹੈ, ਪਰ ਫਿਰ ਵੀ ਮੈਂ ਸੁਖੀ ਨਹੀਂ ਹਾਂ। ਮੇਰੇ ਅੰਦਰ ਸਕੂਨ ਨਹੀਂ ਹੈ, ਹਰ ਵਕਤ ਚਿੰਤਾ ਪਰੇਸ਼ਾਨੀ ਮੈਨੂੰ ਲੱਗੀ ਰਹਿੰਦੀ ਹੈ, ਮੈਂ ਦੁਖੀ ਰਹਿੰਦਾ ਹਾਂ। ਮੈਂ ਕਿਸ ਤਰ੍ਹਾਂ ਸੁਖੀ ਹੋ ਸਕਦਾ ਹਾਂ? ਜੇਕਰ ਇੰਨੀ ਜਾਇਦਾਦ ਹੋਣ ਦੇ ਬਾਵਜੂਦ ਵੀ ਮੈਂ ਸੁਖੀ ਨਹੀਂ ਹਾਂ, ਫਿਰ ਸੁਖੀ ਕਿਵੇਂ ਹੋ ਸਕਦਾ ਹਾਂ? ਸੰਤ ਜੀ ਨੂੰ ਕਹਿੰਦਾ ਕਿ ਤੁਸੀਂ ਮੈਨੂੰ ਇਸ ਦੁੱਖ ਵਿੱਚੋਂ ਬਾਹਰ ਕੱਢ ਦਿਓ। ਤਾਂ ਸੰਤ ਜੀ ਕਹਿਣ ਲੱਗੇ ਕਿ ਮੈਂ ਤੈਨੂੰ ਸੁਖੀ ਕਰ ਦੇਵਾਂਗਾ, ਪਰ ਇਸ ਦੇ ਲਈ ਤੈਨੂੰ ਮੇਰੇ ਕੋਲ ਆਉਣਾ ਪਵੇਗਾ। ਕੱਲ੍ਹ ਸਵੇਰੇ ਜਲਦੀ ਉੱਠ ਕੇ ਮੇਰੇ ਕੋਲ ਆ ਜਾਵੀਂ। ਉਹ ਮਨੁੱਖ ਸੁਖੀ ਹੋਣ ਲਈ ਕੁਝ ਵੀ ਕਰ ਸਕਦਾ ਸੀ। ਉਹ ਜਲਦੀ ਨਾਲ ਸਵੇਰੇ ਉੱਠਿਆ ਤੇ ਸੰਤ ਜੀ ਦੇ ਕੋਲ ਪਹੁੰਚ ਗਿਆ। ਸੰਤ ਜੀ ਨੇ ਉਸ ਨੂੰ ਵੇਖਿਆ ਤੇ ਖੁਸ਼ ਹੋਏ ਤੇ ਉਹ ਮਨੁੱਖ ਕਹਿੰਦਾ ਕਿ ਛੇਤੀ ਮੈਨੂੰ ਸੁਖੀ ਕਰ ਦਿਓ। ਤਾਂ ਸੰਤ ਜੀ ਕਹਿੰਦੇ ਕਿ ਨਹੀਂ, ਹੁਣੇ ਨਹੀਂ, ਪਹਿਲਾਂ ਤੈਨੂੰ ਸੁੱਖ ਲੈਣ ਲਈ ਪਹਾੜਾਂ ਤੇ ਜਾਣਾ ਪੈਣਾ ਹੈ, ਕਿ ਤੂੰ ਮੇਰੇ ਨਾਲ ਚੱਲਣ ਲਈ ਤਿਆਰ ਹੈ? ਤਾਂ ਉਹ ਝੱਟ ਰਾਜੀ ਹੋ ਗਿਆ। ਸੰਤ ਜੀ ਨੇ ਇੱਕ ਥੈਲੇ ਵਿੱਚ ਤਿੰਨ ਇੱਟਾਂ ਬੰਨ੍ਹ ਕੇ ਉਸ ਮਨੁੱਖ ਦੇ ਸਿਰ ਤੇ ਰੱਖ ਦਿੱਤੀਆਂ। ਦੋਨੋਂ ਜਾਣੇ ਪਹਾੜਾਂ ਵੱਲ ਨੂੰ ਚੱਲ ਪਏ ਤੇ ਹੁਣ ਸੰਤ ਜੀ ਅੱਗੇ ਅੱਗੇ ਤੁਰਦੇ ਪਏ ਸਨ, ਕਿਉਂਕਿ ਉਹ ਤਾਂ ਦੁਨਿਆਵੀ ਕਰਮਾਂ ਕਾਂਡਾਂ ਤੋਂ ਪਹਿਲਾਂ ਹੀ ਰਹਿਤ ਸਨ, ਮਨੋ ਮਨ ਪਰਮਾਤਮਾ ਦੀ ਭਗਤੀ ਕਰ ਰਹੇ ਸਨ। ਪਰ ਇਹ ਮਨੁੱਖ ਅੰਦਰ ਦੁਨਿਆਵੀ ਕਰਮ ਕਾਂਡ ਚੱਲ ਰਹੇ ਸਨ। ਉਸ ਨੂੰ ਇਹਨਾਂ ਇੱਟਾਂ ਦਾ ਭਾਰ ਲੱਗ ਰਿਹਾ ਸੀ, ਜਿਸ ਕਰਕੇ ਉਹ ਪਿੱਛੇ ਸੀ। ਸੰਤ ਜੀ ਨੇ ਤਿੰਨ ਚਾਰ ਵਾਰ ਉਸ ਨੂੰ ਕਿਹਾ ਕਿ ਛੇਤੀ ਛੇਤੀ ਚੱਲ, ਤਾਂ ਮਨੁੱਖ ਕਹਿੰਦਾ ਕਿ ਮੈਨੂੰ ਤਾਂ ਭਾਰ ਲੱਗ ਰਿਹਾ ਹੈ, ਇਸ ਲਈ ਮੈਂ ਹੌਲੀ-ਹੌਲੀ ਤੁਰ ਰਿਹਾ ਹਾਂ, ਮੇਰੇ ਤੋਂ ਛੇਤੀ ਤੁਰਿਆ ਨਹੀਂ ਜਾਂਦਾ। ਸੰਤ ਜੀ ਨੇ ਪਿੱਛੇ ਮੁੜ ਕੇ ਉਸੇ ਥੈਲੇ ਦੇ ਵਿੱਚੋਂ ਇੱਕ ਇੱਟ ਖੋਲ੍ਹ ਕੇ ਤੇ ਕੱਢ ਕੇ ਉੱਥੇ ਹੀ ਖੜ੍ਹੀ ਕਰ ਦਿੱਤੀ ਤੇ ਦੂਜੀਆਂ ਇੱਟਾਂ ਬੰਨ੍ਹ ਕੇ ਫਿਰ ਉਸਦੇ ਸਿਰ ਤੇ ਰੱਖ ਦਿੱਤੀਆਂ ਤੇ ਕਿਹਾ ਕਿ ਹੁਣ ਤੇਰਾ ਭਾਰ ਹੌਲਾ ਹੋ ਗਿਆ ਹੈ, ਛੇਤੀ ਤੁਰ। ਉਹ ਸੋਚਣ ਲੱਗਾ ਕਿ ਜੇ ਇਸ ਇੱਟ ਨੂੰ ਕੱਢਣਾ ਹੀ ਸੀ ਤੇ ਰਾਹ ਵਿੱਚ ਸੁੱਟਣਾ ਹੀ ਸੀ ਤਾਂ ਪਹਿਲਾਂ ਹੀ ਇਸ ਨੂੰ ਕਿਉਂ ਲਿਆਂਦਾ। ਇੰਨਾ ਸੋਚਦੇ ਹੋਏ ਉਹ ਅੱਗੇ ਚੱਲਦਾ ਗਿਆ ਤੇ ਹਜੇ ਵੀ ਉਹ ਪਿੱਛੇ ਹੀ ਸੀ। ਤੇ ਸੰਤ ਜੀ ਕਹਿਣ ਲੱਗੇ ਕਿ ਇਸ ਤਰ੍ਹਾਂ ਤਾਂ ਆਪਾਂ ਪਹਾੜ ਤੱਕ ਕਦੇ ਨਹੀਂ ਪਹੁੰਚ ਸਕਦੇ। ਉਹ ਫਿਰ ਆਏ ਤੇ ਉਹਨਾਂ ਨੇ ਦੂਸਰੀ ਇੱਟ ਵੀ ਉਸਦੇ ਥੈਲੇ ਦੇ ਵਿੱਚੋਂ ਕੱਢ ਦਿੱਤੀ। ਕਰਦੇ ਕਰਦੇ ਤੀਸਰੀ ਇੱਟ ਵੀ ਕੱਢ ਦਿੱਤੀ। ਹੁਣ ਉਹ ਮਨੁੱਖ ਸੁਖਾਲਾ ਹੋ ਗਿਆ ਤੇ ਉਸਦੇ ਮਨ ਦੇ ਵਿੱਚ ਗੱਲਾਂ ਤਾਂ ਬਹੁਤ ਚੱਲ ਰਹੀਆਂ ਸਨ, ਪਰ ਉਹ ਜਦੋਂ ਪਹਾੜ ਤੇ ਪਹੁੰਚੇ ਤਾਂ ਉਹ ਮਨੁੱਖ ਕਹਿੰਦਾ ਕਿ ਸੰਤ ਜੀ, ਹੁਣ ਤਾਂ ਆਪਾਂ ਪਹਾੜ ਤੇ ਪਹੁੰਚ ਚੁੱਕੇ ਹਾਂ, ਮੈਨੂੰ ਛੇਤੀ ਸੁਖੀ ਕਰ ਦਿਓ। ਤਾਂ ਸੰਤ ਜੀ ਕਹਿੰਦੇ, ਮੈਂ ਤਾਂ ਤੈਨੂੰ ਰਾਹ ਵਿੱਚ ਹੀ ਸੁਖੀ ਕਰ ਦਿੱਤਾ ਸੀ। ਪਰ ਉਹ ਮਨੁੱਖ ਨੂੰ ਸਮਝ ਨਾ ਆਈ। ਸੰਤ ਜੀ ਕਹਿੰਦੇ ਕਿ ਮਨੁੱਖ ਦੇ ਦੁੱਖਾਂ ਦਾ ਕਾਰਨ ਮਨੁੱਖ ਆਪ ਹੀ ਹੈ, ਕਿਉਂਕਿ ਉਹ ਇਹ ਪਹਾੜ ਜਿੱਦੀ ਜ਼ਿੰਦਗੀ ਵਿੱਚ ਆਪ ਹੀ ਦੁੱਖ ਲੈ ਕੇ ਆਉਂਦਾ ਹੈ, ਜਿਸ ਨੂੰ ਉਹ ਸੁੱਟ ਤਾਂ ਸਕਦਾ ਹੈ ਪਰ ਸੁੱਟਣਾ ਨਹੀਂ ਚਾਹੁੰਦਾ। ਇਹ ਪੰਡ ਆਪਣੇ ਸਿਰ ਤੇ ਰੱਖ ਕੇ ਜ਼ਿੰਦਗੀ ਪਾਰ ਲੰਘਾਉਣਾ ਚਾਹੁੰਦਾ ਹੈ, ਜਿਸ ਕਰਕੇ ਉਹ ਦੁਖੀ ਰਹਿੰਦਾ ਹੈ। ਤਾਂ ਮਨੁੱਖ ਫਿਰ ਪੁੱਛਦਾ ਹੈ, ਇਹ ਇੱਟ ਦਾ ਕੀ ਦੁੱਖਾਂ ਦੇ ਨਾਲ ਸੰਬੰਧ? ਸੰਤ ਜੀ ਕਹਿੰਦੇ ਕਿ ਇਹ ਇੱਟਾਂ ਹੀ ਹਨ। ਜਿਵੇਂ ਪਹਿਲੀ ਇੱਟ ਹੈ ਦੁਨੀਆ ਦਾ ਡਰ ਕਿ ਲੋਕ ਕੀ ਕਹਿਣਗੇ, ਜਿਸ ਚੱਕਰ ਵਿੱਚ ਮਨੁੱਖ ਉਹ ਕੰਮ ਕਰਦਾ ਹੈ ਜਿਹੜੇ ਉਸ ਨੂੰ ਦੁਖੀ ਕਰ ਦਿੰਦੇ ਹਨ। ਜਿਵੇਂ ਕਰਜ਼ਾ ਚੁੱਕ ਚੁੱਕ ਕੇ ਔਖਾ ਹੋ ਕੇ ਘਰ ਵਿੱਚ ਜੇਕਰ ਕਿਸੇ ਦੀ ਮੌਤ ਹੋ ਜਾਵੇ ਇਕੱਠ ਕਰਦਾ ਹੈ, ਖੁੱਲ੍ਹੇ ਖਰਚੇ ਕਰਦਾ ਹੈ, ਲੋੜ ਤੋਂ ਵੱਧ ਖਰਚੇ ਕਰਦਾ ਹੈ, ਲੋਕਾਂ ਵੱਲ ਵੇਖ ਕੇ ਆਪਣੀ ਜ਼ਿੰਦਗੀ ਜੀਣੀ ਸ਼ੁਰੂ ਕਰ ਦਿੰਦਾ ਹੈ, ਜਿਸ ਦੇ ਕਰਕੇ ਉਹ ਸਦਾ ਦੁਖੀ ਰਹਿੰਦਾ ਹੈ। ਜਿੱਦਣ ਉਸਨੇ ਇਹ ਸਭ ਕੁਝ ਛੱਡ ਦਿੱਤਾ, ਆਪਣੀ ਸੋਚ ਬਦਲ ਲਈ, ਸੋਚ ਵਿੱਚ ਸੁਧਾਰ ਕਰ ਲਿਆ, ਉੱਦਣ ਹੀ ਉਸਨੇ ਸੁਖੀ ਹੋ ਜਾਣਾ ਹੈ। ਲੋਕਾਂ ਦੇ ਡਰ ਵਾਲੀ ਇਹ ਇੱਟ ਆਪਣੇ ਦਰਵਾਜ਼ੇ ਤੋਂ ਬਾਹਰ ਸੁੱਟ ਦਿੱਤੀ, ਉੱਦਣ ਹੀ ਉਹ ਸੁਖੀ ਹੋ ਜਾਵੇਗਾ ਤੇ ਉਹਦੇ ਘਰ ਬਰਕਤ ਆਉਣੀ ਸ਼ੁਰੂ ਹੋ ਜਾਵੇਗੀ। ਦੂਸਰੀ ਇੱਟ ਹੈ ਭਵਿੱਖ ਦੀ ਚਿੰਤਾ ਕਰਨੀ ਕਿ ਹਾਏ ਹੁਣ ਕੀ ਹੋਵੇਗਾ, ਅੱਗੇ ਕੀ ਹੋਵੇਗਾ, ਅਸੀਂ ਕੀ ਕਰਾਂਗੇ, ਕੀ ਖਾਵਾਂਗੇ, ਸਾਡੇ ਬੱਚੇ ਵੱਡੇ ਹੋ ਕੇ ਕੀ ਬਣਨਗੇ, ਉਹਨਾਂ ਲਈ ਪੈਸਾ ਕਿਵੇਂ ਜੁੜੇਗਾ। ਜੇ ਮੈਂ ਜ਼ਮੀਨ ਖਰੀਦ ਲੈਂਦਾ ਹਾਂ ਤਾਂ ਸਾਡੇ ਕੋਲ ਅੱਜ ਪੈਸਾ ਹੋਣਾ ਸੀ, ਜਾਂ ਮੈਂ ਅੱਜ ਇਹ ਚੀਜ਼ ਖਰੀਦ ਦਿਆਂਗਾ ਤਾਂ ਮੇਰੇ ਬੱਚੇ ਸੁਖੀ ਰਹਿਣਗੇ। ਇਹੋ ਜਿਹੀਆਂ ਬਹੁਤ ਸਾਰੀਆਂ ਗੱਲਾਂ, ਇਹੋ ਜਿਹੀਆਂ ਬਹੁਤ ਸਾਰੀਆਂ ਚਿੰਤਾਵਾਂ, ਫਿਕਰ ਬੰਦੇ ਨੂੰ ਰਹਿੰਦੀਆਂ ਹਨ, ਫਿਕਰ ਬੰਦੇ ਨੂੰ ਲੱਗੀ ਰਹਿੰਦੀ ਹੈ। ਸਾਡੇ ਇਨਸਾਨ ਇਹਨਾਂ ਹੀ ਬੋਝਾਂ ਦੇ ਥੱਲੇ ਦੱਬੇ ਰਹਿੰਦੇ ਹਨ, ਹੋਰ ਦੁਖੀ ਹੋ ਜਾਂਦੇ ਹਨ। ਉਹ ਆਪਣੀ ਸੁੱਧ ਬੁੱਧ ਖੋਹ ਲੈਂਦੇ ਹਨ। ਉਸ ਨੂੰ ਜੀਵਨ ਦਾ ਅਸਲੀ ਮਨੋਰਥ ਦਾ ਨਹੀਂ ਪਤਾ ਹੁੰਦਾ ਕਿ ਮਨੁੱਖੀ ਜਨਮ ਮਿਲਿਆ ਕਿਉਂ ਹੈ। ਮੈਂ ਚੰਗੇ ਕਰਮ ਕਰਾਂ, ਰੱਬ ਦਾ ਨਾਮ ਲਵਾਂ, ਬੰਦਗੀ ਕਰਾਂ, ਨਾਮ ਜਪਾਂ, ਭਲਾਈ ਦੇ ਕੰਮ ਕਰਾਂ, ਜਿਸ ਦੇ ਕਰਕੇ ਮੈਨੂੰ ਇਸ ਦੁਨੀਆ ਤੇ ਭੇਜਿਆ ਹੈ। ਪਰ ਉਹ ਇਹ ਸਾਰੇ ਕੰਮਾਂ ਨੂੰ ਭੁੱਲ ਜਾਂਦਾ ਹੈ। ਉਹ ਸਿਰਫ ਰੋਟੀ ਦੇ ਪਿੱਛੇ ਲੱਗ ਜਾਂਦਾ ਹੈ, ਪੈਸੇ ਪਿੱਛੇ ਲੱਗ ਜਾਂਦਾ ਹੈ। ਉਸ ਨੂੰ ਸਿਰਫ ਰੋਟੀ ਦੀ ਫਿਕਰ ਰਹਿੰਦੀ ਹੈ। ਸਾਡੀ ਤਾਂ ਗੁਰਬਾਣੀ ਦੇ ਵਿੱਚ ਲਿਖਿਆ ਹੈ, ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਦੇ। ਸਾਧ ਸੰਗਤ ਜੀ, ਫਿਰ ਵੀ ਅਸੀਂ ਸਮਝਦੇ ਨਹੀਂ ਹਾਂ, ਇਹ ਚਿੰਤਾ ਵਾਲੀ ਇੱਟ ਨੂੰ ਸੁੱਟਦੇ ਨਹੀਂ ਹਾਂ। ਇਸ ਨੂੰ ਸੁੱਟੋ ਤੇ ਸੁਖੀ ਹੋ ਜਾਓ। ਤੇ ਤੀਸਰੀ ਇੱਟ ਹੈ ਹੰਕਾਰ ਦੀ। ਇਹ ਇੱਟ ਹਉਮੈ ਦੀ, ਜੋ ਸਾਨੂੰ ਅੰਦਰੋਂ ਅੰਦਰੀ ਖਾਈ ਜਾਂਦੀ ਹੈ ਕਿ ਮਨੁੱਖ ਕਹਿੰਦਾ ਹੈ ਕਿ ਮੈਂ ਸਭ ਤੋਂ ਵੱਡਾ ਗਿਆਨੀ ਹਾਂ, ਮੇਰੇ ਤੋਂ ਵੱਧ ਸਿਆਣਾ ਹੋਰ ਕੋਈ ਵੀ ਨਹੀਂ ਹੈ, ਮੈਂ ਹੀ ਹਾਂ ਜਿਸ ਨੇ ਇਹ ਸਾਰੇ ਜ਼ਮੀਨ ਜਾਇਦਾਦ ਬਣਾ ਲਈ ਹੈ, ਮੈਂ ਹੀ ਹਾਂ ਜੋ ਸਭ ਤੋਂ ਅਮੀਰ ਹਾਂ, ਲੋਕਾਂ ਤੋਂ ਸੋਹਣਾ ਹਾਂ, ਸੁਨੱਖਾ ਹਾਂ, ਅਕਲਮੰਦ ਹਾਂ। ਬਸ ਹੰਕਾਰ ਹੀ ਉਸਦੇ ਅੰਦਰ ਹੁੰਦਾ ਹੈ ਤੇ ਉਹ ਦੁਖੀ ਰਹਿੰਦਾ ਹੈ। ਜਿਸ ਦਿਨ ਅਸੀਂ ਹੰਕਾਰ ਰੂਪੀ ਇਹ ਇੱਟ ਨੂੰ ਸੁੱਟ ਦਿੱਤਾ, ਪਰਮਾਤਮਾ ਦੀ ਭਜਨ ਬੰਦਗੀ ਕਰਨ ਲੱਗ ਗਏ, ਜਿਸ ਦਿਨ ਪਰਮਾਤਮਾ ਨੇ ਸਾਨੂੰ ਸਮੱਤ ਬਖਸ਼ੀ, ਉਸ ਦੀ ਰਜ਼ਾ ਵਿੱਚ ਰਹੀਏ ਤੇ ਉਸ ਪਰਮਾਤਮਾ ਦਾ ਸ਼ੁਕਰਾਨਾ ਕਰੀਏ, ਸ਼ੁਕਰ ਕਰੀਏ। ਜਿੱਦਣ ਤੋਂ ਮਨੁੱਖ ਇਹ ਤਿੰਨੇ ਚੀਜ਼ਾਂ ਨੂੰ ਆਪਣੇ ਅੰਦਰੋਂ, ਆਪਣੇ ਘਰੋਂ ਬਾਹਰ ਸੁੱਟ ਦੇਵੇਗਾ, ਉਦਣ ਤੋਂ ਹੀ ਹਰ ਮਨੁੱਖ ਸੁਖੀ ਹੋ ਜਾਵੇਗਾ। ਸੁਖੀ ਹੋਣ ਲਈ ਸਾਨੂੰ ਕਿਤੇ ਵੀ ਬਾਹਰ ਜਾਣ ਦੀ ਲੋੜ ਨਹੀਂ ਹੈ। ਬਸ ਇਹਨਾਂ ਵਿਕਾਰਾਂ ਰੂਪੀ ਇੱਟ ਨੂੰ ਆਪਣੇ ਘਰ ਦੇ ਵਿੱਚੋਂ ਪੁੱਟ ਕੇ ਬਾਹਰ ਸੁੱਟ ਦਿਓ, ਫਿਰ ਅਸੀਂ ਸੁਖੀ ਹੋ ਜਾਵਾਂਗੇ। ਬਰਕਤਾਂ ਸਾਡੇ ਘਰ ਆਪ ਵਾਸ ਕਰਨਗੀਆਂ। ਅਸੀਂ ਖੁਸ਼ੀ-ਖੁਸ਼ੀ ਰੱਬ ਦੀਆਂ ਦਿੱਤੀਆਂ ਦਾਤਾਂ ਦਾ ਸ਼ੁਕਰਗੁਜ਼ਾਰ ਹੋਵਾਂਗੇ। ਸਾਡੀ ਜ਼ਿੰਦਗੀ ਸੌਖੀ ਹੋ ਜਾਵੇਗੀ। ਤੇ ਆਓ ਫਿਰ ਸਾਧ ਸੰਗਤ ਜੀ, ਆਪਣੇ ਘਰ ਦੇ ਵਿੱਚੋਂ ਇਹ ਤਿੰਨ ਇੱਟਾਂ ਕੱਢ ਕੇ ਬਾਹਰ ਸੁੱਟ ਦਿਓ ਅਤੇ ਅੰਮ੍ਰਿਤ ਵੇਲੇ ਉੱਠ ਕੇ ਗੁਰਬਾਣੀ ਦਾ ਜਾਪ ਕਰੋ, ਸਰਬੱਤ ਦੇ ਭਲੇ ਦੀ ਅਰਦਾਸ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।